ਔਰ ਤੁਹਾਡੇ ਧਿਆਨ ਚ ਲਿਆ ਦਿਆਂ ਤਿੰਨ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਈਆਂ ਜੀ ਚੋਣਾਂ ਤੁਰੰਤ ਕਰਵਾਈਆਂ ਜਾਣ ਆ ਹਰਿਆਣਾ ਕਮੇਟੀ ਦੇ ਵਿੱਚ ਕਿਉਂਕਿ ਸਾਡੀਆਂ 8 ਸੀਟਾਂ ਸੀ ਤਿੰਨ ਪਾ ਕੇ 11 ਉਥੇ ਇਹ ਨਹੀਂ ਵੋਟਾਂ ਨਹੀਂ ਬਣਾਈਆਂ ਕੋਸ਼ ਮੈਂਬਰ ਨਾਕਲ ਮੈਂ ਕੋਸ਼ ਜਿਹੜੇ ਹਰਿਆਣੇ ਦੇ ਬੈਠੇ ਸੀਗੇ ਆਪਣੇ ਸਾਡੇ ਆਗੂ ਸਤਕਾਰਤ ਉਹ ਹਾਈ ਕੋਰਟ ਮੂਵ ਹੋਇਆ ਵੀ ਸਾਨੂੰ ਜਾਂ ਤਾਂ ਇਹ 8 ਡਿਲੀਟ ਕਰ ਦਿਓ ਕਿਉਂਕਿ ਨੋਟੀਫਿਕੇਸ਼ਨ ਨਹੀਂ ਕੀਤੀ ਜਾ ਸਕਦੀ ਐਮੈਂਡਮੈਂਟ ਕਰਕੇ 8 ਡਿਲੀਟ ਕਰ ਦਿਓ ਤੁਸੀਂ ਤੇ ਜਾਂ ਫੇ ਉਹਨਾਂ ਦੀਆਂ ਵੋਟਾਂ ਬਣਾਓ ਉਹ ਹਾਈ ਕੋਰਟ ਨੇ ਕਿਹਾ ਜੀ ਵੀ ਹਾਂ ਇਹਦੇ ਵਿੱਚ ਫਾਈਨਲ ਲਿਸਟ ਨਾਲ ਉਹਨਾਂ ਚ ਬਣਾਈ ਜਾਵੇ ਜਨਾਂ ਜਿਹੜੇ ਰੇਟਨੇਡਸ ਬੋਝ ਆਪ ਹੁੰਦੀ ਹੁਣ ਉਸੇ 6 ਪਟੀਸ਼ਨਾਂ ਪਈਆਂ ਜਿਨ੍ਹਾਂ ਦੇ ਵਿੱਚ ਮੈਂ ਹੁਣ ਕਿਸੇ ਦਾ ਨਾਮ ਨਹੀਂ ਲੈਣਾ ਉਹਨਾਂ ਨੇ ਵੀ ਪਾਈਆਂ ਆ ਵੀ ਜਿਹੜੀਆਂ ਵੀ ਜੀ ਛੇਤੀ ਚੋਣਾ ਕਰਵਾਈਆਂ ਜਾਣ ਹਾਈ ਕੋਰਟ ਫੈਸਲਾ ਕਰ ਦੋ ਕਿ ਸਾਨੂੰ ਕੋਈ ਦਿੱਕਤ ਨਹੀਂ ਸੈਂਟਰ ਸਰਕਾਰ ਦੇ ਬਸ ਆ ਉਹ ਕਰ ਦੇਣ ਪਰ ਮੈਂ ਦੇਖਿਆ ਜਿਲੇ ਕਿਸੇ ਗਾਲ ਤੋਂ ਲਾਂਬੇ ਹੋਣਾ ਹੋਵੇ ਤਾਂ ਦੂਵੇ ਸਰ ਆਪਾਂ ਦੋਸ਼ ਮੜ ਦਿੰਨੇ ਆ। ਵੀ ਤਾਂ ਕਿ ਹੋਵੇ ਵੀ ਜੀ ਉਹ ਦੂਜੇ ਨਹੀਂ ਕਰਵਾ ਰਹੇ ਸ਼੍ਰੋਮਣੀ ਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਦਾ ਤੇ ਯੋਗਦਾਨ ਹੀ ਕੋਈ ਨਹੀਂ। ਸੈਂਟਰ ਨੇ ਕਰਾਉਣੇ ਜਸਟਿਸ ਸਾਰੋਂ ਸਾਹਿਬ ਨੇ ਲਿਸਟਾਂ ਵੀ ਬਣਾ ਲੀਆਂ ਸਿੱਖਾਂ ਫਾਈਨਲ ਹੋਣ ਵਾਲੀਆਂ ਸੀ। ਹਾਈ ਕੋਰਟ ਨੇ ਰੋਕ ਲਾ ਦਿੱਤੀ ਤੇ ਉਹਦੇ ਵਿੱਚ ਹੁਣ ਸਾਡਾ ਤਾਂ ਕੋਈ ਕਸੂਰ ਨਹੀਂ ਗਾ। ਖੁਸ਼ ਸ਼੍ਰੋਮਣੀ ਕਾਲੀ ਦਲ ਤਾਂ ਹੋਰ ਵੀ ਆ। ਬਾਦਸ ਪੰਜਾਬ ਦੇ ਵੀ ਆ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਵੀ ਆ। ਉਹ ਰੱਖ ਸਕਦੇ ਰੱਖੀ ਜਾਂਦੇ ਸਾਰੇ ਹੀ। ਪਰ ਮਾਨਤਾ ਪ੍ਰਾਪਤ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹਦੇ ਕੋਲ ਤੱਕੜੀ ਚੋਣ ਦਾ ਨਿਸ਼ਾਨ ਹੈ। ਉਹ ਹੀ ਅਕਾਲੀ ਦਲ ਇੱਕ ਹੈਗਾ। ਉਹਦੇ ਨਾਲ ਆਪਾਂ ਜੋੜ ਦਿੰਨੇ ਨਾ ਭਾਵੇਂ ਪਰ ਨਾਂ ਨੀਗਾ। ਉਹ ਕੱਲਾ ਸ਼੍ਰੋਮਣੀ ਅਕਾਲੀ ਦਲ ਆ ਮੈਂ ਕਿਉਂਕਿ ਉਹ ਕੇਸ ਲੜਿਆ ਸਾਰਾ ਤੇ ਉਹ ਪ੍ਰोसीਡਿੰਗਾਂ ਸਾਰੀਆਂ ਪੁਰਾਣੀਆਂ ਪਈਆਂ ਤੇ ਕੱਲਾ ਸ਼੍ਰੋਮਣੀ ਅਕਾਲੀ ਦਲ ਆ। ਬਾਦਲ ਤਾਂ ਕਿਤੇ ਵੀ ਨਾ ਰਜਿਸਟਰਿਆ। ਨਾ ਬਾਦਲ ਅਕਾਲੀ ਦਲ ਕੱਲਾ ਸ਼੍ਰੋਮਣੀ ਅਕਾਲੀ ਦਲ ਆ। ਭਈ ਸ਼੍ਰੋਮਣੀ ਕਮੇਟੀ ਕੱਲ ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ 2 ਸਾਲ ਹੋ ਗਏ ਟਾਈਮ ਨਹੀਂ ਦੇ ਰਹੀ ਸਰਕਾਰ। ਤੇ ਮੈਂ ਤਾਂ ਇਹਨਾਂ ਨੂੰ ਵੀ ਉਦੋਂ ਕਿਹਾ ਸੀ ਵੀ ਜੇ ਤੁਹਾਡੇ ਨਾਲ ਕੋਈ ਲਿੰਕ ਹੈਗੇ ਤੁਸੀਂ ਟਾਈਮ ਲੈ ਦਿਓ ਸਾਨੂੰ ਚੰਗੇ ਕੰਮ ਦੇ ਬੰਦੀ ਸਿੰਘਾਂ ਦਾ ਮਸਲਾ ਕਿਉਂਕਿ ਵੱਡਾ ਮੁੱਦਾ ਤਾਂ ਆਪਣੇ ਕੋਲ ਉਹੋ ਹੀ ਆ ਨਾ ਫਿਰ ਤੁਸੀਂ ਉਹ ਸ਼ਕਤੀ ਨੂੰ ਉਧਰ ਵਰਤੋ ਕਿਉਂਕਿ ਜਿਹੜੀ ਪਹਿਲੀ ਮੀਟਿੰਗ ਇੱਥੇ ਸ਼੍ਰੀ ਕਾਲ ਤੱਕ ਤੇ ਹੋਈ ਸੀ ਉਦੋਂ ਹੋਮ ਮਿਨਿਸਟਰ ਸਾਹਿਬ ਆਪ ਚੱਲ ਕੇ ਆਏ ਸੀ ਤੇ ਉਦੋਂ ਮੈਂ ਕਹਿੰਦਾ ਸੀ ਵੀ ਉਦੋਂ ਕਹਿੰਦੇ ਅਸੀਂ ਅੰਦਰ ਵੜ ਕੇ ਗੱਲ ਵੀ ਕੀਤੀ ਆ ਤੇ ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਕਿ ਆ ਦੋ ਤਿੰਨ ਜਿਹੜੀਆਂ ਗੱਲਾਂ ਆ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਜਵੇ ਹਰ ਇੱਕ ਲੜੇ ਪੀਸਫੁਲੀ ਆਜਣ ਜਿਹੜਾ ਆਉਂਦਾ ਉਹ ਆਪਣੇ ਆ ਕੇ ਪ੍ਰਾਪਤੀ ਕਰ ਲਊਗਾ ਤੇ ਫਿਰ ਜੇ ਕੋਈ ਸਿੰਬਲ ਦਾ ਝਗੜਾ ਆ ਪਿਛਲੇ ਵੇਲੇ ਮਾਨ ਸਾਹਿਬ ਵੇਲੇ ਪਾਰਟੀ ਸੀ ਬਰਨਾਲਾ ਸਾਹਿਬ ਵੇਲੇ ਸੀ ਸਿੰਬਲ ਦਾ ਆਟੋਮੈਟਿਕਲੀ ਜਿਹੜੀ ਪਾਰਟੀ ਜਿੱਤ ਦੇ ਵਿੱਚ ਹੋਂਦ ਚ ਆ ਜਾਂਦੀ ਆ ਤੇ ਉਹ ਸਿੰਬਲ ਕਲੇਮ ਕਰ ਲੈਂਦੀ ਆ ਜਿਦਾ 97 ਚ ਬਾਦਲ ਸਾਹਿਬ ਨੇ ਬਰਨਾਲੇ ਧੜੇ ਕੋਲੋਂ ਉਹ ਲਿਆ ਸਿੰਬਲ ਸਰਦਾਰ ਕਾਬਲ ਸਿੰਘ ਜੀ ਹੁੰਦੇ ਸੀ ਉਹਨਾਂ ਦੇ ਨਾਂ ਤੇ ਸੋ ਇਸ ਕਰਕੇ ਆ ਜਿਹੜੀ ਖੋਹਾ ਖਵਾਈ ਵਾਲੀ ਗੱਲ ਕਰਨ ਲੱਗੇ ਆ ਜਾਂ ਇਹ ਚੁਣੌਤੀਆਂ ਵਾਲੀ ਗੱਲ ਕਰ ਲਾਂਗੇ ਇਹ ਤਾਂ ਫਿਰ ਮੇਰਾ ਖਿਆਲ ਆ ਡੈਮੋਕ੍ਰੇਸੀ ਦਾ ਇੱਕ ਨੋਰਮ ਨੇਗਾ ਕਿਸੇ ਸਤਕਾਰਯੋਗ ਭਾਸ਼ਾ ਦੇ ਨਾਲ ਤਾਂ ਸਾਰੇ ਬਾਕੀ ਵੀ ਬੋਲਦੇ ਆ ਭਾਵੇਂ ਪਰ ਜੇ ਖੋਹਾ ਖਵਾਈ ਦਾ ਗੱਲ ਕਰਾਂਗੇ ਤਾਂ ਫਿਰ ਨੇਚਰਲੀ ਬੰਦੇ ਦੀ ਸੋਚ ਕਿਸੇ ਨਾ ਕਿਸੇ ਪਾਸੇ ਜਾਂਦੀ ਆ ਵੀ ਯਾਰ ਕਿਉਂ ਇਦਾਂ ਦੀਆਂ ਜਿਹੜੀਆਂ ਬੋਲੀਆਂ ਬੋਲੀਆਂ ਜਾ ਰਹੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੌਕ ਚ ਮਤੇ ਵੀ ਪਾ ਚੁੱਕੀ ਆ ਸ਼੍ਰੋਮਣੀ ਅਕਾਲੀ ਦਲ ਵੀ ਇਹਦੇ ਲਈ ਲਗਾਤਾਰ ਯਤਨशील ਰਿਹਾ ਕਾਰਨ ਕੀ ਆ ਕਾਰਨ ਇਹ ਆ ਕਿ ਇਹ ਕਿਉਂਕਿ ਸੈਂਟਰਲ ਐਕਟ ਆ ਇਹ ਚੋਣਾ ਸੈਂਟਰ ਨੇ ਕਰਾਉਣੀਆਂ ਹੁੰਦੀਆਂ ਇਹ ਪਹਿਲਾ ਮੌਕਾ ਨਹੀਂ ਗਾ ਭਾਵੇਂ ਹੁਣ ਜੋਗ ਤਬਦੀਲ ਹੋ ਗਿਆ ਪਹਿਲਿਆਂ ਮੌਕਿਆਂ 'ਚ ਵੀ ਇਦਾਂ ਹੀ ਹੁੰਦਾ ਰਿਹਾ ਕਿ 18-18 ਸਾਲਾਂ ਬਾਅਦ ਚੋਣਾ ਹੋਈਆਂ ਅੱਜ ਦਾ ਕਹਿੰਦੇ ਕਰਾਓ ਛੇਤੀ ਪਰ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਹੋਰ ਤੁਹਾਡੇ ਧਿਆਨ 'ਚ ਲਿਆ ਦਿਆਂ ਤਿੰਨ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਪਈਆਂ ਜੀ ਚੋਣਾ ਤੁਰੰਤ ਕਰਵਾਈਆਂ ਜਾਣ ਆ ਹਰਿਆਣਾ ਕਮੇਟੀ ਦੇ ਵਿੱਚ ਕਿਉਂਕਿ ਸਾਡੀਆਂ 8 ਸੀਟਾਂ